CharanjitSinghChanni ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹਲਕੇ ਭਦੌੜ ਚ ਆਓ, ਨਾਲੇ ਤਾਂ ਬੱਲੋਂ ਵਾਲੀ ਨਹਿਰ ਤੇ ਉਹ ਜਿਹੜੀ ਬੱਕਰੀ ਤੁਸੀਂ ਚੋਈ ਸੀ, ਨਾਲੇ ਤਾਂ ਉਹਦੇ ਦੁੱਧ ਦੀ ਆਪਾਂ ਚਾਹ ਪੀਵਾਂਗੇ, ਨਾਲੇ ਭਦੌੜ ਦਾ ਤੇ ਨਾਲੇ ਬਰਨਾਲੇ ਹਲਕੇ ਦਾ ਜਿਹੜਾ ਤੁਹਾਨੂੰ ਵਿਕਾਸ ਦਿਖਾਵਾਂਗੇ।
ਚਰਨਜੀਤ ਚੰਨੀ ਦੀ ਤੁਸੀਂ ਗੱਲ ਕੀਤੀ, ਉਹ 2 ਦਿਨ ਇੱਥੇ ਲਾ ਕੇ ਗਏ ਨੇ, ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਕਹਿੰਦੇ ਜਿਹੜੇ ਵਾਅਦੇ ਕੀਤੇ ਸੀ ਪੂਰੇ ਨਹੀਂ ਕੀਤੇ, ਕਹਿੰਦੇ ਐਤਕੀ ਸਾਡਾ ਬੰਦਾ ਜਿਤਾਓ।
ਦੇਖੋ ਜੀ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਮੌਜੂਦਾ ਐਮਪੀ ਔਰ ਸਾਬਕਾ ਮੁੱਖ ਮੰਤਰੀ CharanjitSinghChanni ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਹਲਕੇ ਭਦੌੜ ਚ ਆਓ, ਨਾਲੇ ਤਾਂ ਬੱਲੋਂ ਵਾਲੀ ਨਹਿਰ ਤੇ ਉਹ ਜਿਹੜੀ ਬੱਕਰੀ ਤੁਸੀਂ ਚੋਈ ਸੀ, ਨਾਲੇ ਤਾਂ ਉਹਦੇ ਦੁੱਧ ਦੀ ਆਪਾਂ ਚਾਹ ਪੀਵਾਂਗੇ, ਨਾਲੇ ਭਦੌੜ ਦਾ ਤੇ ਨਾਲੇ ਬਰਨਾਲੇ ਹਲਕੇ ਦਾ ਜਿਹੜਾ ਤੁਹਾਨੂੰ ਵਿਕਾਸ ਦਿਖਾਵਾਂਗੇ। ਅੱਜ ਸਾਡੇ ਪਿੰਡਾਂ ਦੇ ਵਿੱਚ 50-50 ਲੱਖ ਦੇ ਗਰਾਊਂਡ ਬਣ ਰਹੇ ਆ। ਇਹ ਗਰਾਊਂਡ ਸਿਰਫ ਬੱਕਰੀਆਂ ਚੋ ਕੇ ਨਹੀਂ ਬਣੇ, ਇਹ ਗਰਾਊਂਡ ਕੰਮ ਨਾਲ ਬਣੇ ਆ। ਤੁਸੀਂ ਆਓ, ਵਧੀਆ ਕਾੜ ਕੇ ਪਿੱਤਲ ਦੀ ਵਧੀਆ ਕਾੜ ਕੇ ਪਿੱਤਲ ਦੀ ਪਤੀਲੀ 'ਚ ਤੁਹਾਨੂੰ ਉਸੇ ਬੱਕਰੀ ਦਾ ਦੁੱਧ ਪਿਆਵਾਂਗੇ ਤੇ ਨਾਲੇ ਨਾਲ ਤੁਹਾਨੂੰ ਤੇ ਤੁਹਾਡੇ ਜਿਹੜੇ ਇੱਥੇ ਉਮੀਦਵਾਰ ਖੜੇ ਹੋਏ ਉਹਨਾਂ ਨੂੰ ਬਰਨਾਲੇ ਚੋਂ ਭਜਾਵਾਂਗੇ।
ਬੱਕਰੀ ਚੋਰ ਵਾਲਾ ਮਸਲਾ ਕਿਉਂ ਤੁਸੀਂ ਨਾਲ ਬੈਠ ਕੇ ਚਾਹ ਪੀਓਗੇ ਚੰਨੀ ਸਾਹਿਬ?
ਪੀ ਲਾਂਗੇ ਜੀ, ਹੁਣ ਇੱਥੋਂ ਹਰਾ ਕੇ ਭੇਜਿਆ ਤਾਂ ਇੰਨਾ ਕੁ ਤਾਂ ਮਾਣ ਤਾਣ ਕਰਨਾ ਬਣਦਾ ਹੀ ਹੈ।
ਤਾਂ ਚੰਨੀ ਸਾਹਿਬ ਤਾਂ ਹੁਣ ਕਹਿੰਦੇ ਆ ਕਿ ਕਹਿੰਦੇ ਸਮਾਂ ਗਿਆ, ਕਹਿੰਦੇ ਆਮ ਆਦਮੀ ਪਾਰਟੀ ਦਾ, ਕਹਿੰਦੇ ਹੁਣ ਸਾਡੀ ਵਾਰੀ ਆਊ।
ਉਹ ਦੇਖੋ ਜੀ, ਮੈਂ ਚੰਨੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸਮਾਂ ਗਿਆ ਨਹੀਂ ਜੀ, ਹਾਲੇ ਤਾਂ ਸਮਾਂ ਆਇਆ ਹੈ।